ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਸੋਹਣੇ ਜਿਹੜਾ ਸੂਟਾਂ ਦੀ ਵੀਡੀਓ ਸ਼ੇਅਰ ਕਰਾਂਗੀ, ਜੋ ਕਿ ਆਪਾਂ ਰੈਡੀ ਕਰਵਾਏ ਨੇ। ਬਹੁਤ ਹੀ ਸੋਹਣਾ ਵਰਕ ਹੋਇਆ। ਤੇ ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਇਹ ਆਪਾਂ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਸੂਟ ਦੇਖ ਸਕਦੇ ਹੋ। ਇਸ ਦੇ ਘੇਰੇ ਉੱਪਰ ਵਰਕ ਆਏਗਾ। ਸੋ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਨਾਲ ਹੀ ਇਦਾਂ ਆਪਾਂ ਨੇ ਜਿਹੜਾ ਬਾਜੂ ਤੇ ਵਰਕ ਕੀਤਾ, ਦੇਖੋ। ਤੁਸੀਂ ਜਿਹੜਾ ਇਹ ਵਰਕ ਆ, ਇਹ ਤੁਸੀਂ ਪੌਂਚੇ ਤੇ ਵੀ ਕਰਵਾ ਸਕਦੇ ਹੋ, ਪਰ ਇਹ ਸੂਟ ਤੇ ਆਪਾਂ ਨੇ ਜਿਹੜਾ ਬਾਹਾਂ ਤੇ ਅਤੇ ਘੇਰੇ ਤੇ ਵਰਕ ਕੀਤਾ ਗਾ। ਸੋ ਇੱਕ ਇਹ ਸੂਟ ਰੈਡੀ ਹੋਇਆ। ਇਸ ਤੇ ਦੇਖੋ ਬੁੱਟੀਆਂ ਵਾਲੀ ਡਿਜ਼ਾਈਨਿੰਗ ਕੀਤੀ ਗਈ ਆ। ਇਹ ਜਿਹੜਾ ਸੂਟ ਬਣਾਇਆ ਆਪਾਂ ਨੇ ਖਾਦੀ ਦੇ ਉੱਪਰ ਰੈਡੀ ਕੀਤਾ। ਇਸ ਦੇ ਪੂਰੇ ਫਰੰਟ ਦੇ ਉੱਪਰ ਬੁੱਟੀਆਂ ਰਹਿਣਗੀਆਂ ਤੇ ਨਾਲ ਹੀ ਆਪਾਂ ਇਸ ਦੀਆਂ ਸਲੀਵਸ ਰੈਡੀ ਕੀਤੀਆਂ ਨੇ। ਸੋ ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਸੋ ਇਹ ਬਲੈਕ ਕਲਰ ਦਾ ਖਾਦੀ ਦਾ ਸੂਟ ਆਪਾਂ ਰੈਡੀ ਕੀਤਾ ਇੱਕ। ਇਸ ਦੇ ਤੁਹਾਨੂੰ ਚਾਕਾਂ ਤੇ ਘੇਰੇ ਤੇ ਵਰਕ ਮਿਲੇਗਾ ਇਦਾਂ। ਸੋ ਨਾਲ ਹੀ ਇਸ ਤੇ ਤੁਹਾਨੂੰ ਬਾਹਾਂ ਤੇ ਵਰਕ ਮਿਲੂਗਾ। ਸੇਮ ਵਰਕ ਬਾਹਾਂ ਲਈ ਜਿਹੜਾ ਪੌਂਚੇ ਤੇ ਵੀ ਕੀਤਾ ਗਿਆ। ਇਹ ਵਰਕ ਤੁਸੀਂ ਆਪਣੇ ਅਕੋਰਡਿੰਗ ਕਰਵਾ ਸਕਦੇ ਹੋ। ਤੇ ਵਰਕ ਦੇ ਪ੍ਰਾਈਸ ਕਾਫੀ ਸਾਡੇ ਰੀਜ਼ਨੇਬਲ ਨੇ, ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਇੱਕ ਸੂਟ ਇਹ ਰੈਡੀ ਹੋਇਆਗਾ। ਇਹ ਸਿਲਕ ਪਸ਼ਮੀਨੇ ਤੇ ਰੈਡੀ ਕੀਤਾ। ਬਹੁਤ ਹੀ ਸੋਹਣਾ ਵਰਕ ਕੀਤਾ ਗਿਆ ਇਸ ਤੇ, ਚੈੱਕ ਕਰ ਸਕਦੇ ਹੋ। ਤੇ ਇੱਕ ਸੂਟ ਇਹ ਰੈਡੀ ਹੋਇਆ, ਕਾਫੀ ਟ੍ਰੈਂਡ 'ਚ ਰਿਹਾ ਇਹ ਡਿਜ਼ਾਈਨ ਇਸ ਵਾਰ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਇਹ। ਤੁਸੀਂ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ। ਤੇ ਵਰਕ ਚੈੱਕ ਕਰ ਸਕਦੇ ਹੋ ਇਹ ਸੂਟ। ਤੇ ਇੱਕ ਇਹ ਰੈੱਡ ਕਲਰ ਦਾ ਸੂਟ ਰੈਡੀ ਹੋਇਆ, ਜਿੱਦਾਂ ਆਪਾਂ ਪਹਿਲਾਂ ਪਰਪਲ ਕਲਰ ਦਾ ਦਿਖਾਇਆ, ਉਹਦੇ ਨਾਲ ਦਾ ਸੇਮ ਡਿਜ਼ਾਈਨ ਹੈ ਇਹ। ਤੁਸੀਂ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਇਹ ਸੂਟ ਆ ਜਿਹੜਾ ਆਪਾਂ ਸਟਿਚ ਵੀ ਕਰਤਾ ਗਾ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਵਰਕ ਹੋਇਆ ਤੇ ਨਾਲ ਆਪਾਂ ਲੇਸ ਅਟੈਚ ਕੀਤੀ ਆ। ਸੋ ਇਦਾਂ ਦੇ ਹੋਰ ਸੋਹਣੇ ਸੋਹਣੇ ਸੂਟ ਵੀਡੀਓਜ਼ ਦੇਖਣ ਲਈ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so much.